ਉੱਜੜ ਗਏ ਨੇ, ਘਰ ਢਹਿ ਗਏ ਨੇ, ਪਸ਼ੂਆਂ ਦਾ ਜਾਨੀ ਨੁਕਸਾਨ ਹੋ ਗਿਆ ਏ ਤੇ ਮਾਲੀ ਨੁਕਸਾਨ ਵੀ ਕਈਆਂ ਦਾ ਹੋਇਆ ਏ। ਪਰ ਕਈਆਂ ਲੋਕਾਂ ਦੇ ਤਾਂ ਬਿਲਕੁਲ ਘਰ ਤਾਂ ਕਹਿੰਦੇ ਨੇ ਕਿ ਘਰ ਢਹਿ ਜਾਂਦਾ ਤੇ ਜ਼ਮੀਨ ਰਹਿ ਜਾਂਦੀ ਹੈ, ਪਰ ਕਈ ਜਗ੍ਹਾ ਤੇ ਤਾਂ ਜ਼ਮੀਨ ਵੀ ਪਾਣੀ ਦਾ ਇੰਨਾ ਤੇਜ਼ ਵਹਾਵ ਸੀ ਵੀ ਜ਼ਮੀਨਾਂ ਵੀ ਨਾਲ ਰੁੜ ਗਈਆਂ ਨੇ ਤੇ ਉੱਥੇ ਖੱਡੇ ਬਣ ਗਏ ਨੇ ਲੰਬੇ। ਤੇ ਇਸ ਸਾਰੇ ਵਿਸ਼ੇ ਤੇ ਅੱਜ ਅਸੀਂ ਗੱਲਬਾਤ ਕਰਾਂਗੇ। ਮਾਨਸਾ ਤੋਂ ਸਾਡੇ ਨਾਲ ਜੁੜੇ ਹੋਏ ਨੇ ਰਜਿੰਦਰ ਜੀ। ਰਜਿੰਦਰ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਕਹਿਣਾ ਚਾਹੋਗੇ ਰਜਿੰਦਰ ਜੀ, CM ਮਾਨ ਨੇ ਅੱਜ ਦੌਰਾ ਕੀਤਾ ਹੜ੍ਹ ਪੀੜਤ ਇਲਾਕਿਆਂ ਦਾ?
ਹਾਂਜੀ, ਦੇਖੋ ਮਾਨ ਸਾਹਿਬ ਨੇ ਮਤਲਬ ਮਾਨ ਸਾਹਿਬ ਬਾਹਰ ਗਏ ਹੋਏ ਸੀ, ਬਾਹਰੋਂ ਉਹ ਵਿਚਾਲੇ ਹੀ ਕਰੋੜ ਛੱਡ ਕੇ ਜਲਦੀ ਤਾਂ ਉਹਨਾਂ ਨੇ ਮਤਲਬ ਪੰਜਾਬ ਵਾਲੇ ਪਾਸੇ ਚਾਲੇ ਪਾਤੇ ਸੀ।
ਹੂੰ
ਪੰਜਾਬ ਆਉਣ ਸਾਰ ਉਹ ਸਿੱਧੇ ਹੀ ਮਤਲਬ ਗੁਰਦਾਸਪੁਰ ਏਰੀਏ ਦੇ ਵਿੱਚ ਗਏ, ਹੜ੍ਹ ਪੀੜਤਾਂ ਦਾ ਜਾਇਜ਼ਾ ਲਿਆ, ਲੋਕਾਂ ਨੂੰ ਮਿਲਿਆ ਤੇ ਲੋਕਾਂ ਨੂੰ ਮਿਲ ਕੇ ਮਾਨ ਸਾਹਿਬ ਭਾਵੁਕ ਹੋ ਗਏ।
ਜੀ। ਹੂੰ
ਹਾਲਾਤ ਇੰਨੇ ਮਤਲਬ ਖਰਾਬ ਨੇ ਜਿਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਲੋਕਾਂ ਦੇ ਵਿੱਚ ਤਰਾਸਦੀ ਤਰਾਸਦੀ ਹੋਈ ਪਈ ਹੈ। ਕੁਝ ਲੋਕ ਨੇ ਜਿਹੜੇ ਵਿਰੋਧੀ ਧਿਰਾਂ ਵਾਲੇ, ਉਹ ਸਿਰਫ ਇਕੱਲੀ ਸਿਆਸਤ ਕਰੀ ਜਾਂਦੇ ਨੇ। ਮੈਂ ਬੇਨਤੀ ਇਹੀ ਹੈ ਵਿਰੋਧੀ ਧਿਰਾਂ ਵਾਲਿਆਂ ਨੂੰ ਵੀ ਸਿਆਸਤ ਨਾ ਕਰੋ।
ਜੀ।
ਮਾਨ ਸਾਹਿਬ ਨੇ ਆਪਣੀ ਵੱਡਾ ਦਿਲ ਕਰਕੇ ਜਿਹੜਾ ਆਪਣਾ ਹੈਲੀਕਾਪਟਰ ਸੀ ਉਹ ਲੋਕਾਂ ਨੂੰ ਸੰਭਾਤਾ ਵੀ ਤੁਸੀਂ ਭਾਈ ਕੋਈ ਚੀਜ਼ ਦੀ ਲੋੜ ਹੈ। ਨਾਲ ਜਿਹੜੇ ਵੀ ਅਫਸਰ ਬਿਊਰੋਕਰੇਟ ਸੀਗੇ, ਡੀਸੀ ਸਾਹਿਬ ਸੀ, ਐਸਡੀਐਮ ਸਾਹਿਬ, ਐਸਐਸਪੀ ਸਾਹਿਬ, ਸਾਰੇ ਮਤਲਬ ਉਹਨਾਂ ਨੂੰ ਕਹਿਤਾ ਵੀ ਲੋਕਾਂ ਦੀ ਮਦਦ ਕਰਨੀ ਹੈ, ਲੋਕਾਂ ਨੂੰ ਰੈਸਕਿਊ ਕਰਕੇ ਕੱਢਣਾ। ਕਿਉਂਕਿ ਮੈਡਮ ਇੱਕ ਸਕੂਲ ਹੈ ਇੱਥੇ ਨਵੋਦਿਆ ਸਕੂਲ, ਉਹਦੇ 400 ਬੱਚੇ ਨੇ ਜਿਹੜੇ 400 ਬੱਚੇ ਤੇ 40 ਸਟਾਫ ਦਾ ਜਿਹੜਾ ਮੈਂਬਰ ਨੇ ਉਹ ਫਸੇ ਹੋਏ ਨੇਗੇ, ਜਿਨ੍ਹਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ।
ਹੂੰ ਹੂੰ ਹੂੰ
ਮਾਨ ਸਾਹਿਬ ਨੇ ਹੈਲੀਕਾਪਟਰ ਆਪਣਾ ਸੰਭਾਤਾ। ਤੁਸੀਂ ਲਾਓ ਵੀ 400 ਬੱਚਾ ਤਰਾਸਦੀ ਤਰਾਸਦੀ ਹੋਈ ਪਈ ਹੈ, ਨਾਲ 40 ਬੱਚੇ ਸਟਾਫ ਦੇ ਮੈਂਬਰ ਨੇ, ਟੀਚਰ ਤੇ ਨਾਲ ਹੋਰ ਹੋਣਗੇ।
ਹੂੰ
ਤੁਸੀਂ ਲਾਓ ਵੀ ਕੀ ਹਾਲਾਤ ਨੇ ਜਿੱਥੇ 6 ਫੁੱਟ ਤੋਂ ਲੈ ਕੇ 10 ਫੁੱਟ ਤੱਕ ਪਾਣੀ ਹੈ। ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ ਵੀ ਠੀਕ ਹੈ, ਤਾਂ ਹੁਣ ਕੁਦਰਤ ਦਾ ਭਾਣਾ ਹੈਗਾ ਤੇ ਇਹਦੇ ਉੱਤੇ ਕੋਈ ਕੁਛ ਕੀਤਾ ਨਹੀਂ ਜਾ ਸਕਦਾ। ਗੱਲ ਕਰ ਵੀ ਮਾਨ ਸਾਹਿਬ ਨੇ ਹੈਲੀਕਾਪਟਰ ਸੰਭਾਤਾ ਵੀ ਆਪਦਾ ਰੈਸਕਿਊ ਕਰੋ ਤੇ ਉਰਾਂ ਪਰਾਂ ਜੇ ਕੋਈ ਚੀਜ਼ ਇੰਨਾ ਕੋਈ ਜ਼ਿਆਦਾ ਮਤਲਬ ਉੱਥੇ ਡੁੱਬਣ ਵਾਲੀ ਪੋਜੀਸ਼ਨ ਹੈ, ਉੱਥੋਂ ਉਹਨੂੰ ਉੱਪਰ ਹੀ ਚੱਕ ਲਓ। ਇਸ ਕਰਕੇ ਮਤਲਬ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਹੂੰ
ਦੂਸਰੀ ਗੱਲ ਇਹ ਹੈ ਵੀ ਅਫਸਰ ਸਮਾਨ ਦੀਆਂ ਤਿਆਰੀਆਂ ਕਰੀ ਜਾਂਦੇ ਨੇ, ਰਾਸ਼ਨ ਦਾ, ਪਾਣੀ ਦਾ, ਪਸ਼ੂਆਂ ਦੇ ਚਾਰੇ ਦਾ, ਮਤਲਬ ਕਾਫੀ ਜਿਹੜਾ ਹਾਲਾਤ ਨੇ ਤਰਾਸਦੀ ਚ ਨੇ। ਇਸ ਕਰਕੇ ਨਾ ਮੈਡਮ ਬਿਆਨ ਵੀ ਨਹੀਂ ਕੀਤੇ ਜਾ ਸਕਦੇ, ਅੱਖਾਂ ਭਰਦੀਆਂ ਨੇ।
ਜੀ।
ਗੱਲ ਕਰ ਵੀ ਕੋਈ ਕੀਤਾ ਨਹੀਂ ਜਾਂਦਾ, ਇਹਨੂੰ ਕੁਦਰਤ ਦਾ ਭਾਣਾ ਮੰਨ ਕੇ ਤੇ ਸਾਨੂੰ ਸਵੀਕਾਰ ਕਰਨਾ ਪਊਗਾ। ਤੇ ਲੋਕਾਂ ਨੂੰ ਵੀ ਚਾਹੀਦਾ, ਸਾਡੀਆਂ ਧਾਰਮਿਕ ਸੰਸਥਾਵਾਂ ਨੇ ਉਹਨਾਂ ਨੂੰ ਵੀ ਚਾਹੀਦਾ, ਜਿਹੜੀਆਂ ਹੋਰ NGOs ਨੇ ਉਹਨਾਂ ਨੂੰ ਵੀ ਚਾਹੀਦਾ, ਸਾਰੇ ਮਤਲਬ ਜਿਹੜੇ ਘੱਟ ਤੋਂ ਘੱਟ ਨਜ਼ਦੀਕੀ ਨੇ ਉਹ ਤਾਂ ਜਾਣ ਸਾਰ ਉਹਨਾਂ ਦੇ ਰੈਸਕਿਊ ਕਰਨ ਤੇ ਜਿਹੜੇ ਰਾਸ਼ਨ ਪਾਣੀ ਵਾਲਾ ਸਮਾਨ ਹੋਰ ਹੈ ਉਹ ਸਾਰੇ ਪੰਜਾਬ ਚੋਂ ਮਤਲਬ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ ਲੈ ਕੇ ਜਾਣਾ ਚਾਹੀਦਾ, ਕਿਉਂਕਿ ਬਰਨਾਲੇ ਤੋਂ ਤਾਂ ਟਰੱਕਾਂ ਦੇ ਟਰੱਕ ਜਾ ਵੀ ਰਹੇ ਨੇ, ਹੋਰਾਂ ਥਾਵਾਂ ਤੋਂ ਵੀ ਸ਼ੁਰੂ ਹੈ ਕੰਮ, ਮਤਲਬ ਠੀਕ ਹੈ, ਕਿਉਂਕਿ ਪੰਜਾਬ ਹੈ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਦਾਨ ਤੇ ਲੰਗਰ ਦੇ ਵਾਸਤੇ ਮਸ਼ਹੂਰ ਹੈ, ਮਤਲਬ ਕਿਸੇ ਨੂੰ ਭੁੱਖਾ ਤਾਂ ਨਹੀਂ ਮਰਨ ਦਿੰਦੇ।
ਹੂੰ ਹੂੰ ਹੂੰ
ਗੱਲ ਕਰ ਠੀਕ ਹੈ ਵੀ ਥੋੜਾ ਜਿਹਾ ਸਮਾਂ ਜ਼ਰੂਰ ਲੱਗ ਜਾਂਦਾ ਹੈ ਪਹੁੰਚਣ ਤੇ ਸਪਲਾਈ ਕਰਨ ਤੇ, ਕਿਉਂਕਿ ਪਾਣੀ ਦੀ ਥੋੜੀ ਜਿਹੀ ਮਾਰ ਜ਼ਿਆਦਾ ਹੋ।
ਹੂੰ ਹੂੰ ਜੀ ਬਿਲਕੁਲ। ਜੇਕਰ ਗੱਲ ਕਰਦੇ ਹਾਂ ਅਸੀਂ ਕਟਾਰੂ ਚੱਕ ਜੀ ਦੀ, ਤੇ ਉਹਨਾਂ ਨੇ ਵੀ ਘਰਾਂ ਦੇ ਵਿੱਚ ਜਾ ਕੇ ਜਾਇਜ਼ਾ ਲਿਆ, ਬੱਚਿਆਂ ਨੂੰ ਵੀ ਮਿਲੇ ਨੇ, ਬਜ਼ੁਰਗਾਂ ਨੂੰ ਵੀ ਮਿਲੇ ਨੇ ਤੇ ਰਾਸ਼ਨ ਉਹਨਾਂ ਨੇ ਵੀ ਕਾਫੀ ਜਗ੍ਹਾ ਤੇ ਜਿਹੜਾ ਜਾ ਕੇ ਵੰਡਿਆ। ਪਰ ਉੱਥੇ ਹੀ ਗੱਲ ਕਰਦੇ ਹਾਂ ਅਸੀਂ ਅਕਾਲੀ ਦਲ ਦੀ।
ਹਾਂਜੀ ਦੇਖੋ,
ਅਕਾਲੀ ਦਲ ਦੇ ਸੁਖਬੀਰ ਬਾਦਲ ਵੀ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਕੇ ਦੌਰਾ ਵੀ ਕਰ ਰਹੇ ਨੇ ਤੇ ਬਰਾਬਰ ਨਾਲ ਜਿੰਨੀ ਸਹਾਇਤਾ ਹੋ ਰਹੀ ਹੈ ਜਾਂ ਕਿਸੇ ਚੀਜ਼ ਦੀ ਲੋੜ ਹੈ, ਬਕਾਇਦਾ ਉੱਥੇ ਕਿਸੇ ਇੱਕ ਬੰਦੇ ਦੀ ਡਿਊਟੀ ਲਾਉਂਦੇ ਨੇ, ਚਾਹੇ ਉਹ ਪਸ਼ੂਆਂ ਦਾ ਚਾਰਾ ਹੈ ਜਾਂ ਕੋਈ ਮੈਡੀਕਲ ਟਰੀਟਮੈਂਟ ਚਾਹੀਦਾ, ਤਾਂ ਉਹਨਾਂ ਨੂੰ ਜਿਹੜੀਆਂ ਉਹ ਚੀਜ਼ਾਂ ਜੇ ਕੀ ਪ੍ਰੋਵਾਈਡ ਕੀਤੀਆਂ ਜਾਣ। ਪਰ ਇੱਥੇ ਇੱਕ ਹੋਰ ਬਹੁਤ ਵੱਡਾ ਸਵਾਲ ਖੜਾ ਹੁੰਦਾ ਪੰਜ ਮੈਂਬਰੀ ਕਮੇਟੀ ਦਾ।
ਹਾਂਜੀ
ਜੇਕਰ ਗੱਲ ਕਰਦੇ ਹਾਂ ਪੰਜ ਮੈਂਬਰੀ ਕਮੇਟੀ ਦੀ, ਤਾਂ ਪੰਜ ਮੈਂਬਰੀ ਕਮੇਟੀ ਦੇ ਵਿੱਚੋਂ ਫਿਲਹਾਲ ਹਜੇ ਤੱਕ ਕੋਈ ਵੀ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾਇਜ਼ਾ ਲੈਣ ਨਹੀਂ ਗਿਆ, ਕਿਸੇ ਨੇ ਸਾਰ ਨਹੀਂ ਲਈ ਕਿਸੇ ਦੀ। ਅੱਛਾ, ਕਹਿੰਦੇ ਨੇ ਕਿ ਗਰਾਊਂਡ ਤੇ ਜਾ ਕੇ ਅਸੀਂ ਵੋਟਾਂ ਮੰਗਾਂਗੇ ਤੇ ਲੋਕਾਂ ਦੀ ਜਿਹੜੀ ਮਦਦ ਕਰਾਂਗੇ। ਜਿਸ ਵੇਲੇ ਲੋਕਾਂ ਤੇ ਕੁਦਰਤ ਦਾ ਕਹਿਰ ਟੁੱਟਿਆ ਹੋਇਆ, ਇਸ ਵੇਲੇ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਕਿ ਉਹ ਚੁੱਪ ਚਾਂਦ ਬੈਠੀ ਹੋਈ ਹੈ।
ਮੈਡਮ, ਇਹ ਹੈ ਗੱਲ ਵੀ ਉਹ ਜਿਹੜੀ ਉਹ ਕਮੇਟੀ ਹੈ ਨਾ ਜੀ, ਉਹਨਾਂ ਨੇ ਹਲੇ ਸਟਰਕਚਰ ਹੈ ਜਿਹੜਾ ਆਪਦਾ ਪਾਰਟੀ ਦਾ ਨਵੇਂ ਗਰੁੱਪ ਦਾ, ਉਹ ਕਰੀ ਜਾਂਦੇ ਨੇ, ਥੋੜਾ ਬਹੁਤਾ ਹੋ ਸਕਦਾ ਕਰਦੇ, ਕਿਉਂ ਹਲੇ ਫਿਰ ਉਹਨਾਂ ਕੋਲੇ ਨਾ ਤਾਂ ਕੋਈ ਫੰਡ ਹੈ, ਨਾ ਉਹਨਾਂ ਕੋਲੇ, ਨਾ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਕੋਈ ਉਹਨਾਂ ਨੂੰ ਪੈਸਾ ਦਿੰਦੀ ਹੈ, ਮਤਲਬ ਹਾਲਾਤ ਉਹਨਾਂ ਦੇ ਵੀ ਬਦਤਰ ਨੇ। ਸਭ ਤੋਂ ਵੱਧ ਦੁੱਖ ਤਾਂ ਮਤਲਬ ਕਾਂਗਰਸ ਵਾਲਿਆਂ ਦਾ ਹੁੰਦਾ, ਕਿਉਂਕਿ ਮੈਡਮ CM ਦੀ ਕੁਰਸੀ ਪਿੱਛੇ ਤਾਂ ਦਿੱਲੀ ਜਾ ਕੇ ਬਹਿ ਗਏ ਵੀ ਸਾਨੂੰ CM ਬਣਾਇਓ, ਮੈਂ CM ਦਾ ਕੈਂਡੀਡੇਟ ਆ, ਤੇ ਲੋਕ ਮਤਲਬ ਜਿਹੜੇ ਡੁੱਬ ਰਹੇ ਨੇਗੇ।
ਹੂੰ
ਇਸ ਕਰਕੇ ਇਹ ਕਾਂਗਰਸ ਦੇ ਲੋਕ ਥੋੜਾ ਜਿਹਾ ਵੱਧ ਹੈ ਨਾ ਜਿਹੜਾ ਉਹ ਮਤਲਬ ਗੁੱਸਾ ਕਰ ਰਹੇ ਨੇ, ਕਿਉਂਕਿ ਕਾਂਗਰਸੀ ਲੋਕ ਸੱਤਾ ਸੁੱਖ ਮਾਣਨ ਦੇ ਤਾਂ ਥੋੜੇ ਜਿਹੇ ਵੱਧ ਆਦੀ ਹੈਗੇ ਨੇ।
ਜੀ। ਹੂੰ
ਇਸ ਕਰਕੇ ਉਹ ਮਤਲਬ ਆਪਦੀ ਸੀਟ ਪੱਕੀ ਕਰਨ ਲਈ ਦਿੱਲੀ ਜਾਣਾ ਤਾਂ ਉਹਨਾਂ ਨੇ ਚੰਗਾ ਸਮਝਿਆ, ਪਰ ਮਤਲਬ ਲੋਕਾਂ ਦਾ ਡੁੱਬਦਿਆਂ ਦਾ ਜੇ ਕੋਈ ਉਹਨਾਂ ਦਾ ਸਹਾਰਾ ਬਣਨ ਦੀ ਕੋਸ਼ਿਸ਼ ਕਰਦੇ ਤਾਂ ਬਿਹਤਰ ਹੁੰਦਾ। ਇਸ ਕਰਕੇ ਸਾਰੀਆਂ ਪਾਰਟੀਆਂ ਨੂੰ, ਚਾਹੇ ਵਿਰੋਧੀ ਧਿਰ ਹੈ, ਚਾਹੇ ਰਾਜਕਰਤਾ ਪਾਰਟੀ ਹੈ, ਚਾਹੇ ਕੋਈ ਧਾਰਮਿਕ ਹੈ, ਚਾਹੇ ਕੋਈ, ਮਤਲਬ ਇਸ ਸੰਕਟ ਦੀ ਘੜੀ ਦੇ ਵਿੱਚ ਪੰਜਾਬ ਦੇ ਆਪਣੇ ਨੇ ਉਹ ਜਿਹੜੇ ਪਾਣੀ ਦੇ ਵਿੱਚ ਇਸ ਟਾਈਮ ਤੇ ਹਾਲਾਤ ਦੇ ਵਿੱਚ ਉਹ ਘਿਰੇ ਹੋਏ ਨੇ, ਉਹ ਸਾਰੇ ਆਪਣੇ ਨੇ, ਪੰਜਾਬੀ ਨੇ।
ਹੂੰ ਜੀ। ਹੂੰ ਪਰ ਰਜਿੰਦਰ ਜੀ, ਇੱਕ ਗੱਲ ਹੋਰ ਵੀ ਹੈ, ਤੁਹਾਡੀ ਗੱਲ ਨਾਲ ਅਸੀਂ ਸਹਿਮਤ ਹਾਂ ਕਿ ਕਾਂਗਰਸ ਦਾ ਜਿਹੜਾ ਕੋਈ ਵਿਧਾਇਕ ਹੈ ਉਹ ਲੋਕਾਂ ਦੇ ਵਿੱਚ ਜਾ ਕੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਕੇ ਜਿਹੜਾ ਕਿ ਉਹਨੇ ਜਾਇਜ਼ਾ ਤੱਕ ਨਹੀਂ ਲਿਆ ਜਾਂ ਸਾਰ ਨਹੀਂ ਲਈ।
ਜੇ ਪੰਜਾਬੀ ਨਹੀਂ
ਪਰ ਜੇਕਰ ਗੱਲ ਕਰਦੇ ਹਾਂ ਰਾਜਾ ਵੜਿੰਗ ਦੀ ਤੇ ਅੰਮ੍ਰਿਤਾ ਵੜਿੰਗ ਦੀ, ਵੋਟਾਂ ਵੇਲੇ ਇਹਨਾਂ ਨੇ ਘਰ ਘਰ ਜਾ ਕੇ ਲੋਕਾਂ ਨੂੰ ਅਪੀਲ ਕੀਤੀ ਹੈ, ਪਰ ਰਾਜਾ ਵੜਿੰਗ, ਰਵਨੀਤ ਬਿੱਟੂ ਕਿਤੇ ਨਾ ਕਿਤੇ ਇਹ ਵੀ ਇੱਕ ਜਿਹੜੇ ਕਹਿੰਦੇ ਨੇ ਕਿ ਆਪਦੇ ਘਰਾਂ ਦੇ ਵਿੱਚ ਸੁੱਖ ਦੀ ਨੀਂਦ ਤੇ ਚੈਨ ਦੀ ਰੋਟੀ ਜਿਹੜੀ ਆਪਦੀ ਖਾ ਰਹੇ ਨੇ। ਇਹਨਾਂ ਨੂੰ ਕਿਸੇ ਦਾ ਕੋਈ ਲੇਖਾ ਦੇਖਾ ਨਹੀਂ ਕਿ ਕਿਸੇ ਕੋਲੇ ਰਾਸ਼ਨ ਪਹੁੰਚ ਰਿਹਾ, ਕੋਈ ਭੁੱਖਾ ਸੌ ਰਿਹਾ, ਕੋਈ ਬੱਚੇ ਰੋ ਰਹੇ ਨੇ, ਕਿਸੇ ਦਾ ਘਰ ਬਰਬਾਦ ਹੋ ਗਿਆ, ਛੱਤਾਂ ਡਿੱਗੀਆਂ। ਹਲੇ ਤੱਕ ਰਾਜਾ ਵੜਿੰਗ ਦੀ ਕੋਈ ਵੱਡੀ ਅਪਡੇਟ ਇਹੋ ਜਿਹੀ ਸੁਣਨ ਨੂੰ ਨਹੀਂ ਮਿਲੀ ਜਿੱਥੇ ਉਹਨਾਂ ਨੇ ਕਿ ਕੋਈ ਚੀਜ਼ ਪ੍ਰੋਵਾਈਡ ਕੀਤੀ ਹੋਵੇ।
ਦੇਖੋ, ਤਾਂ ਹੀ ਤਾਂ ਆਪਾਂ ਕਹੀ ਜਾਂਦੇ ਹਾਂ, ਮੈਨੂੰ ਪਤਾ ਕਹਿਤਾ ਵੀ ਇਹ ਮਤਲਬ CM ਦੀ ਰੇਸ ਦੇ ਬੰਦੇ ਨੇ, ਕਿਉਂਕਿ CM ਦੇ ਜਿਹੜੇ ਇਹ 15 ਬੰਦੇ ਨੇ ਕਾਂਗਰਸ ਦੇ ਵਿੱਚ ਇੰਨੀ ਮਤਲਬ ਖਿੱਚੋਤਾਣ ਹੋਈ ਪਈ ਹੈ ਵੀ 15 ਬੰਦੇ CM ਦੇ ਦਾਅਵੇਦਾਰ ਨੇ।
ਜੀ।
ਇਹਨਾਂ ਨੂੰ ਸਿਰਫ CM ਦੀ ਕੁਰਸੀ ਦਿਖ ਰਹੀ ਹੈ ਤੇ ਹੋਰ ਇਹਨਾਂ ਨੂੰ ਕੁਝ ਨਹੀਂ ਦਿਖ ਰਿਹਾ।
ਹੂੰ।
ਮਾਨ ਸਾਹਿਬ ਦੇਖੋ ਤੁਸੀਂ ਦਿੱਲੀ ਤੋਂ ਚੱਲੇ, ਕਿੱਥੋਂ ਤਾਮਿਲਨਾਡੂ ਚ ਗਏ ਹੋਏ ਸੀ, ਉੱਥੋਂ ਆ ਕੇ ਸਾਰਾ ਕੰਮ ਛੱਡ ਕੇ ਵਿੱਚ ਲੋਕਾਂ ਦੇ ਵਿੱਚ ਆ ਕੇ ਲੋਕਾਂ ਨੂੰ ਆਪਣਾ ਹੈਲੀਕਾਪਟਰ ਸਮਾਤਾ, ਆਰਡਰ ਦੇ ਤੇ ਸਮਾਨ ਪੈਕ ਹੋਈ ਜਾਂਦੇ ਨੇ ਉਧਰੋਂ ਉਧਰੀ ਸਾਰਿਆਂ ਨੂੰ, ਮਤਲਬ ਆ ਬਾਈ ਆ ਇਹ ਯਾਰ ਸਾਰਾ ਸਮਾਨ ਹੈ ਜਿਹੜਾ ਉਹ ਸਪਲਾਈ ਕੀਤਾ ਜਾਊਗਾ।
ਜੀ।
ਕਿੱਥੇ ਤਾਂ ਉਹਦੇ ਵਿੱਚ ਇਹਨਾਂ ਨੇ ਸਾਥ ਦੇਣਾ ਸੀਗਾ, ਕਿੱਥੇ ਇਹ ਸਾਈਡ ਤੇ ਹੋ ਕੇ ਬਹਿ ਗਏ।
ਹੂੰ।
ਇਹ ਸਾਰਾ ਕੁਝ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਹੈਗਾ ਤੇ ਇਸ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਲੋਕ।
ਜੀ। ਜੀ। ਪਰ ਰਜਿੰਦਰ ਜੀ, ਇੱਕ ਗੱਲ ਹੋਰ ਵੀ ਹੈ, ਜਦੋਂ ਗੱਲ ਆਉਂਦੀ ਹੈ ਇਨਸਾਨੀਅਤ ਦੀ, ਪੋਲੀਟੀਕਲ ਨੂੰ ਛੱਡ ਕੇ ਤੁਸੀਂ ਇਨਸਾਨੀਅਤ ਦੀ ਗੱਲ ਆਉਂਦੀ ਹੈ ਤਾਂ ਬੇਸ਼ੱਕ ਸਿਆਸੀ ਤੌਰ ਤੇ ਜਿੰਨੀਆਂ ਤੁਸੀਂ ਮਰਜ਼ੀ ਲੜਾਈਆਂ ਲੜਦੇ ਹੋ, ਪਰ ਜਦੋਂ ਪੰਜਾਬ ਮੁਸੀਬਤ ਦੇ ਵਿੱਚ ਆਉਂਦਾ ਤਾਂ ਅਸੀਂ ਇੱਕ ਭਾਈਚਾਰੇ ਦੀ ਸਾਂਝ ਦੇ ਤੌਰ ਤੇ ਅਸੀਂ ਸਾਰੇ ਹੀ ਇੱਕ ਦੂਜੇ ਵੱਲ ਹੱਥ ਜ਼ਰੂਰ ਵਧਾਉਂਦੇ ਹਾਂ।
ਹਾਂਜੀ, ਫਿਰ ਗੱਲ
ਇਹ ਸਾਡਾ ਪੰਜਾਬ ਦਾ ਜਿਹੜਾ ਕਲਚਰ ਹੈ। ਜੇ ਗੱਲ ਕਰਦੇ ਆ ਇਹਨਾਂ ਸਾਰਿਆਂ ਦੀ, ਕਾਂਗਰਸ ਹੈ, ਬੀਜੇਪੀ ਹੈ, ਆਮ ਆਦਮੀ ਪਾਰਟੀ ਹੈ ਜਾਂ ਅਕਾਲੀ ਦਲ ਹੈ, ਜੇਕਰ ਇਹ ਇਕੱਠੇ ਹੋ ਕੇ ਵੀ ਹੜ੍ਹ ਪੀੜਤ ਇਲਾਕਿਆਂ ਦੇ ਲਈ ਕੁਝ ਨਾ ਕੁਝ ਕਰਦੇ ਨੇ ਤਾਂ ਮੈਨੂੰ ਲੱਗਦਾ ਕਿ ਕਾਫੀ ਰਾਹਤ ਮਹਿਸੂਸ ਉਹ ਇਲਾਕੇ ਦੇ ਲੋਕ ਕਰਨਗੇ ਜਿਨ੍ਹਾਂ ਦਾ ਭਾਰੀ ਨੁਕਸਾਨ ਹੋਇਆ।
ਹਾਂਜੀ, ਇਹਨਾਂ ਨੂੰ ਚਾਹੀਦਾ ਤਾਂ ਹੈਗਾ ਗੱਲ ਕਰ ਫਿਰ ਜਿਹੜਾ ਨਿੱਜਤਾ ਨੂੰ ਇਹ ਮੂਹਰੇ ਰੱਖ, ਕੋਈ ਵੀ ਪੋਲੀਟੀਕਲ ਲੀਡਰ ਹੁੰਦਾ ਉਹ ਨਿੱਜੀ ਮਤਲਬ ਸੁੱਖ ਸਹੂਲਤਾਂ ਆਪਦਾ ਬੈਨੀਫਿਟ ਉਹਨੂੰ ਮੂਹਰੇ ਰੱਖਦਾ ਹੁੰਦਾ।
ਜੀ।
ਜੇ ਇਕੱਠੇ ਹੋ ਜਾਣ ਤਾਂ ਸਾਰਾ, ਜੇ ਸਾਰੀਆਂ ਪੋਲੀਟੀਕਲ ਪਾਰਟੀਆਂ ਇਕੱਠੀਆਂ ਹੋ ਜਾਣ ਫਿਰ ਤਾਂ ਸਾਨੂੰ 75 ਸਾਲ ਹੋ ਗਏ ਆਜ਼ਾਦ ਹੋਇਆਂ ਨੂੰ, ਇਹ ਮਸਲੇ ਨੇ ਜਿਹੜੇ ਹੁਣ ਤੱਕ ਇਹ ਹੱਲ ਹੋ ਜਾਣੇ ਸੀਗੇ।
ਜੀ। ਹੂੰ।
ਇਹਨਾਂ ਨੂੰ ਪਤਾ ਇਹ ਕਿਹੜਾ ਕੋਈ ਪਹਿਲੀ ਵਾਰ ਹੜ੍ਹ ਆਏ ਨੇ, ਇਹ ਤਾਂ ਪੰਜਾਬ ਦੇ ਵਿੱਚੋਂ ਉੱਤੇ ਵੀ ਹੜ੍ਹ ਆਈ ਜਾਂਦੇ ਨੇ।
ਜੀ।
ਇਹ ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਇਹ ਇਕੱਠੇ ਨਹੀਂ ਹੁੰਦੇ। ਇਹ ਲੋਕ ਜਿਹੜੇ ਸਿਆਸੀ ਲੋਕ ਨੇ, ਇਹਨਾਂ ਨੂੰ ਉਹ ਜਿਹੜੇ ਜਦੋਂ ਲੋਕ ਕੋਈ ਮੁਸੀਬਤ ਦੇ ਵਿੱਚ ਹੁੰਦੇ ਨੇ ਉਹਦੇ ਉੱਤੇ ਜਾ ਕੇ ਲੈਕਚਰ ਝਾੜਨ ਦੀਆਂ ਇਹਨਾਂ ਦੀਆਂ ਆਦਤਾਂ ਬਣ ਜਾਂਦੀਆਂ ਨੇ।
ਹੂੰ।
ਇਹ ਤਾਂ ਸਮਕਾ ਭਾਲਦੇ ਹੁੰਦੇ ਨੇ ਵੀ ਲੋਕਾਂ ਦੇ ਉੱਤੇ ਕਦੋਂ ਸੰਕਟ ਪਵੇ, ਅਸੀਂ ਆਪਦਾ ਜਿਹੜਾ ਲੰਮ ਲਸ਼ਕਰ ਲੈ ਕੇ ਟੀਚੂ ਟੀਚੂ ਕਰਦੇ ਜਾਈਏ ਤੇ ਸਾਡੀ ਹੈ ਜਿਹੜੀ ਉੱਥੇ ਗੁਣਗਾਨ ਹੋਣ।
ਜੀ। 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 ਜੀ।
ਇਹਨਾਂ ਚੀਜ਼ਾਂ ਨੂੰ ਛੱਡ ਕੇ ਜੇ ਇਹ ਸਮੁੱਚੇ ਤੌਰ ਤੇ ਲੋਕਾਂ ਦੀ ਸੇਵਾ ਕਰਨ।
ਰਜਿੰਦਰ ਜੀ, ਵੱਡੀ ਅਪਡੇਟ ਆਈ ਹੈ ਕਿ ਰਜਿੰਦਰਾ ਹਸਪਤਾਲ ਦੇ ਵਿੱਚ ਜਿਹੜੇ ਬੱਚੇ ਦਾ ਸਰ ਮਿਲਿਆ ਸੀ, ਉਸਦੇ ਮਾਤਾ ਪਿਤਾ ਨੂੰ ਪਟਿਆਲਾ ਐਸਐਸਪੀ ਵੱਲੋਂ ਉਹਨਾਂ ਦੇ ਵੱਲੋਂ ਜਿਹੜਾ ਕਿ ਗ੍ਰਿਫਤਾਰ ਕੀਤਾ ਗਿਆ।
ਹਾਂ, ਬਿਲਕੁਲ ਚਾਹੀਦਾ ਜੀ, ਬਿਲਕੁਲ। ਮਤਲਬ ਜੋ ਜੇ ਤਾਂ ਉਹਨਾਂ ਨੇ ਦੇਖੋ ਕਈ ਵਾਰੀ ਕਾਰਨ ਇਹ ਹੁੰਦਾ ਜੀ ਵੀ ਬੱਚੇ ਨੂੰ ਕਿਸੇ ਜਿੱਥੇ ਵੀ ਕੋਈ ਸ਼ਮਸ਼ਾਨ ਘਾਟ ਹੈ ਜਾਂ ਜਿੱਥੇ ਕੋਈ ਸਿਸਟਮ ਹੈ ਦੱਬਣ ਦਾ ਹਨ, ਉੱਥੇ ਉਹ ਉਸ ਤਰ੍ਹਾਂ ਕੀਤਾ, ਉੱਥੋਂ ਕੁੱਤਾ ਕੱਟ ਲਿਆ, ਉਹ ਤਾਂ ਗੱਲ ਉਹ ਫਿਰ ਕੋਈ ਉਹਨਾਂ ਦੇ ਸਾਰੇ ਨਹੀਂ।
ਹੂੰ ਹੂੰ ਹੂੰ
ਜੇ ਉਹਨਾਂ ਨੇ ਜਾਣਬੁੱਝ ਕੇ ਇਹ ਕੀਤਾ ਤਾਂ ਮਤਲਬ ਕਹਿੰਦੇ ਕਾਨੂੰਨ ਮੁਤਾਬਕ ਜੋ ਉਹ ਕਾਰਵਾਈ ਹੋਣੀ ਚਾਹੀਦੀ ਹੈ।
ਜੀ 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 ਜੀ।
ਤੇ ਸਾਡੀ ਪੁਲਿਸ ਬਹੁਤ ਮੁਸਤੈਦੀ ਹੈ।
ਉਹਨਾਂ ਦਾ ਕਹਿਣਾ ਸੀ ਕਿ ਬੱਚੇ ਦੇ ਮਾਪੇ ਤੋਂ ਜਦੋਂ ਬਿਆਨ ਲਿੱਤੇ ਗਏ, ਵਰੁਣ ਸ਼ਰਮਾ ਨੇ, ਐਸਐਸਪੀ ਨੇ ਆਪ ਇਨਵੈਸਟੀਗੇਸ਼ਨ ਕੀਤੀ, ਉਸ ਚੀਜ਼ ਦੀ ਬਰੀਕੀ ਦੇ ਨਾਲ ਜਾਇਜ਼ਾ ਲਿਆ, ਹਰ ਇੱਕ ਤਰੀਕੇ ਦੇ ਨਾਲ ਜਾਂਚ ਕੀਤੀ। ਹੋ ਸਕਦਾ ਸੀਸੀਟੀਵੀ ਫੁਟੇਜ ਰਾਹੀਂ ਸਾਹਮਣੇ ਆਇਆ ਹੋਵੇ ਜਾਂ ਕਿਸੇ ਹੋਰ ਕਾਰਨਾਂ ਕਰਕੇ, ਪਰ ਉਹਨਾਂ ਦਾ ਕਹਿਣਾ ਸੀ ਕਿ ਜਦ ਬੱਚੇ ਨੂੰ ਉਹਨਾਂ ਨੇ ਡਸਟਬਿਨ ਦੇ ਵਿੱਚ ਸੁੱਟਿਆ, ਜਿਹੜੇ ਕਿ ਯੈਲੋ ਤੇ ਬਲੂ ਕਲਰ ਦੇ ਹੁੰਦੇ ਨੇ, ਬਲੈਕ ਪੋਲੀਥੀਨ ਦੇ ਵਿੱਚ ਪਾ ਕੇ ਉਹਨਾਂ ਨੇ ਉਹਦੇ ਵਿੱਚ ਡਸਟਬਿਨ ਦੇ ਵਿੱਚ ਸੁੱਟ ਦਿੱਤਾ ਗਿਆ।
ਹਾਂ ਫਿਰ ਆਂਦੇ
ਬਾਏ ਬਰਥ ਬੱਚੇ ਦੇ ਜਿਹੜੇ ਸਾਹ ਸੀ ਉਹ ਨਹੀਂ ਚੱਲ ਰਹੇ ਸੀ, ਪਰ ਕਿਵੇਂ ਨਾ ਕਿਵੇਂ ਕਰਕੇ ਡਾਕਟਰਾਂ ਨੇ ਉਹਨੂੰ ਜਨਮ ਦਿਵਾਇਆ ਤੇ ਇਹਨਾਂ ਨੇ ਡਸਟਬਿਨ 'ਚ ਪਾ ਕੇ ਸੁੱਟਤਾ।
ਨਾ ਉਹ ਨਹੀਂ ਮੈਡਮ, ਉਹ ਫਿਰ ਮਤਲਬ ਕਿਹੜੇ ਹਸਪੀਟਲ ਦੀ ਗੱਲ ਹੈ ਜੀ ਇਹਨਾਂ ਨੇ?
ਹੂੰ ਇਹ ਰਜਿੰਦਰਾ ਹਸਪਤਾਲ ਆ ਜੀ।
ਅੱਛਾ, ਇਹ ਨਹੀਂ ਬੱਚਾ ਤਾਂ ਉੱਥੇ ਮਤਲਬ ਜਿਹੜੇ ਬੱਚਾ ਦੇ ਪੇਰੈਂਟਸ ਦੀ ਨਾਲ ਇਹ ਕਹਾਣੀ ਹੈ ਜਿਹੜੀ, ਇਹ ਵੀ ਉਸੇ ਹਸਪੀਟਲ ਦੀ ਹੈ?
ਜੀ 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 ਬਿਲਕੁਲ ਉਹੀ ਜਿਨ੍ਹਾਂ ਦਾ ਕਹਿੰਦੇ ਸੀ ਕਿ ਕੁੱਤਾ ਬੱਚੇ ਦਾ ਸਰ ਚੁੱਕ ਕੇ ਫਿਰ ਰਿਹਾ ਸੀ, ਉਹ ਕੁੱਤੇ ਨੇ ਡਸਟਬਿਨ ਦੇ ਵਿੱਚੋਂ ਬੱਚੇ ਦੀ ਜਿਹੜੀ ਉਹ ਕਹਿੰਦੇ ਨੇ ਭਰੂਣ ਹੈ, ਉਹ ਵਿੱਚੋਂ ਕੱਢ ਲਿਆ ਉਹਦਾ ਡਸਟਬਿਨ ਦੇ ਵਿੱਚੋਂ।
ਉਹ ਪਿੱਛੇ ਉਹ ਠੀਕ ਹੈ। ਫਿਰ ਬਹੁਤ ਦੇਖੋ ਜੀ ਬੜੀ ਦੁਖਦਾਈ ਘਟਨਾ ਹੈ ਜੀ, ਤੇ ਇਹ ਨਹੀਂ ਹੋਣਾ ਚਾਹੀਦਾ ਸੀ।
ਜੀ।
ਥੋੜਾ ਜਿਹਾ ਜਿਹੜਾ ਉੱਥੇ ਮੈਡੀਕਲ ਪ੍ਰਸ਼ਾਸਨ ਹੈ ਉਹਨਾਂ ਦੇ ਇਸ ਗੱਲ ਵੱਲ ਵਿਸ਼ੇਸ਼ ਧਿਆਨ ਚਾਹੀਦਾ, ਜਾਂ ਉਹਨਾਂ ਨੂੰ ਇਸ ਤਰ੍ਹਾਂ ਦੇ ਜਿਹੜੇ ਕੇਸ ਨੇ ਇਹਨਾਂ ਨੂੰ ਆਪ ਹਨਾ, ਆਪ ਕੋਈ ਸੇਵਾਦਾਰ ਹੋਵੇ, ਮਤਲਬ ਉਸ ਨੂੰ ਇਸ ਚੀਜ਼ ਨੂੰ ਜਿਹੜਾ ਚੰਗੀ ਤਰ੍ਹਾਂ ਹੈ ਉਸ ਨੂੰ ਨਿਪਟਣਾ ਚਾਹੀਦਾ, ਕਿਉਂਕਿ ਜੇ ਮਤਲਬ ਲੋਕਾਂ ਦੇ ਹੱਥ 'ਚ ਇਸ ਤਰ੍ਹਾਂ ਆਈ ਜਾਣਗੀਆਂ ਚੀਜ਼ਾਂ ਜੀ, ਫਿਰ ਇਹ ਮਤਲਬ ਘਟਨਾਵਾਂ ਨੇ ਜਿਹੜੀਆਂ ਹਾਈਲਾਈਟ ਹੁੰਦੀਆਂ ਰਹਿਣਗੀਆਂ।
ਹੂੰ ਜੀ।
ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਇਹੀ ਕਰਦੇ ਹਾਂ ਆਪਾਂ ਚੈਨਲ ਦੇ ਥਰੂ ਵੀ ਜਿਹੜਾ ਇਸ ਤਰ੍ਹਾਂ ਦੇ, ਕਿਉਂਕਿ ਇਹ ਕਿਹੜਾ ਕੇਸ ਕੋਈ ਜੀ, ਇਹ ਤਾਂ ਹੁੰਦੇ ਰਹਿੰਦੇ ਨੇ ਹਨਾ ਇਸ ਤਰ੍ਹਾਂ ਦੇ, ਵੀ ਇਹਨਾਂ ਨੂੰ ਠੀਕ ਢੰਗ ਨਾਲ ਇਹਨਾਂ ਦਾ ਜਿਹੜਾ ਕੀਤਾ ਜਾਣਾ ਦਫਨਾਉਣ ਦੀ ਕਾਰਵਾਈ ਹੈ ਉਹ ਮਤਲਬ ਕਿਸੇ ਜ਼ਿੰਮੇਵਾਰ ਬੰਦੇ ਦੇ ਥਰੂ ਹੋਣੀ ਚਾਹੀਦੀ ਹੈ ਜੇ ਉੱਥੇ ਹਸਪੀਟਲ ਦੇ ਵਿੱਚ ਪੜੀ ਹੈ, ਕਿਉਂਕਿ ਨਹੀਂ ਤਾਂ ਫਿਰ ਆਹੀ ਗੱਲ ਹੋਊਗੀ ਕਿ ਇਹ ਮਤਲਬ ਉਹਨਾਂ ਨੇ ਸਿੱਟਤਾ ਨਹੀਂ ਹੋਣਾ ਚਾਹੀਦਾ ਸੀ।
ਹੂੰ ਜੀ। ਹੂੰ ਹੂੰ ਜੀ
ਬਹੁਤ ਅਫਸੋਸ ਹੈ, ਕਿਉਂਕਿ ਇਨਸਾਨ ਤਾਂ ਇਨਸਾਨ ਹੈ ਜੀ, ਮਤਲਬ ਮਨ ਨੂੰ ਬਹੁਤ ਗਹਿਰੀ ਸੱਟ ਲੱਗਦੀ।
ਜੀ ਜੀ। ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਨ ਵਾਸਤੇ।
ਧੰਨਵਾਦ।
ਜੀ। ਸੋ ਦੋਸਤੋ, ਇਹ ਸੀ ਰਜਿੰਦਰ ਜੀ ਜੋ ਅਕਸਰ ਹੀ ਸਾਡੇ ਨਾਲ ਆਪਣੇ ਕੀਮਤੀ ਵਿਚਾਰ ਜਿਹੜੇ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕਰਦੇ ਨੇ। ਤੇ ਜੇਕਰ ਗੱਲ ਕਰਦੇ ਹਾਂ CM Mann the, CM Mann out of station ਗਏ ਹੋਏ ਸੀ, ਜਦੋਂ ਉਹਨਾਂ ਨੂੰ ਪੰਜਾਬ ਦੇ ਹਾਲਾਤ ਦਾ ਪਤਾ ਲੱਗਿਆ ਤਾਂ ਉਹ ਵਾਪਸ ਆ ਕੇ ਉਹਨਾਂ ਨੇ pathankot ਦੇ ਵਿੱਚ, ਗੁਰਦਾਸਪੁਰ ਏਰੀਆ ਦੇ ਵਿੱਚ ਜਿੱਥੇ ਕਿ ਹੜ੍ਹ ਦੇ ਨਾਲ ਲੋਕਾਂ ਦੇ ਘਰਾਂ ਦਾ ਨੁਕਸਾਨ ਹੋ ਗਿਆ ਸੀ, ਉੱਥੇ ਜਾ ਕੇ ਜਾਇਜ਼ਾ ਲਿਆ। ਆਪਣਾ ਜਿਹੜਾ ਪਰਸਨਲ ਹੈਲੀਕਾਪਟਰ ਸੀ, ਉਹ ਵੀ ਉਹਨਾਂ ਨੇ ਲੋਕਾਂ ਦੀ ਸੇਵਾ ਦੇ ਲਈ ਉੱਥੇ ਹੀ ਛੱਡ ਦਿੱਤਾ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਕੋਈ ਚੀਜ਼ ਦੀ ਜਾਂ ਜਾਨੀ ਮਾਲੀ ਨੁਕਸਾਨ ਵੀ ਹੁੰਦਾ ਤਾਂ ਅਸੀਂ ਉਹਨਾਂ ਦੇ ਨਾਲ ਖੜਦੇ ਹਾਂ, ਤੇ ਜੇਕਰ ਕਿਸੇ ਚੀਜ਼ ਦੀ ਜ਼ਰੂਰਤ ਹੈ ਤਾਂ ਤੁਸੀਂ ਬੇਝਿਜਕ ਹੋ ਕੇ, ਹਰ ਇੱਕ ਅਫਸਰਾਂ ਦੀ ਡਿਊਟੀ ਲਗਾਈ ਹੈ ਕਿ ਤੁਸੀਂ ਹਰ ਇੱਕ ਇਨਸਾਨ ਦੀ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਜੋ ਵੀ ਤੁਹਾਡੇ ਲਈ ਲਾਇਕ ਹੈ, ਤੁਹਾਨੂੰ ਲੱਗਦਾ ਕਿ ਇੱਥੇ ਮਦਦ ਦੀ ਜ਼ਰੂਰਤ ਹੈ, ਜ਼ਰੂਰ ਕਰਨੀ ਚਾਹੀਦੀ ਹੈ। ਤੇ ਨਾਲ ਹੀ ਜੇਕਰ ਗੱਲ ਕਰਦੇ ਆ, ਰਜਿੰਦਰਾ ਹਸਪਤਾਲ ਦੇ ਵਿੱਚ ਜਿਹੜਾ ਕੁੱਤਾ ਬੱਚੇ ਦਾ ਸਰ ਚੱਕ ਕੇ ਫਿਰ ਰਿਹਾ ਸੀ, ਉੱਥੇ ਹੀ ਸਾਡੇ ਪਟਿਆਲਾ ਦੇ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕਰਦੇ ਹੋਏ ਉਹਦੇ ਬੱਚੇ ਦੇ ਮਾਤਾ-ਪਿਤਾ ਨੂੰ ਗ੍ਰਿਫਤਾਰੀ ਦੇ ਵਿੱਚ ਲੈ ਲਿਆ ਹੈ। ਉਹਨਾਂ ਦਾ ਕਹਿਣਾ ਸੀ ਕਿ ਬੱਚੇ ਦਾ ਜਦੋਂ ਬਰਥ ਹੋਇਆ, ਉਸਦੇ ਸਵਾਸ ਨਹੀਂ ਸੀ ਚੱਲ ਰਹੇ। ਡਾਕਟਰਾਂ ਨੇ ਬੱਚਾ ਮਾਂ-ਬਾਪ ਨੂੰ ਸਾਂਭਿਆ, ਪਰ ਮਾਂ-ਬਾਪ ਨੇ ਬੱਚੇ ਨੂੰ ਡਸਟਬਿਨ ਦੇ ਵਿੱਚ ਪਾ ਦਿੱਤਾ। ਅਜਿਹਾ ਕਿਹੜਾ ਮਾਂ-ਬਾਪ ਹੁੰਦਾ ਜਿਹੜਾ ਕਿ ਬੱਚੇ ਨੂੰ ਡਸਟਬਿਨ ਦੇ ਵਿੱਚ ਪਾ ਦੇਵੇ? ਤਾਂ ਉਹਦੀ ਬੜੀ ਹੀ ਮਤਲਬ ਕਿ ਦੁਖਦਾਈ ਖਬਰ ਹੈ ਤੇ ਦਿਲ ਨੂੰ ਹਲੂਣਨ ਵਾਲੀ ਖਬਰ ਹੈ। ਤਾਂ ਉਹਨਾਂ ਨੇ ਇਸ ਤੇ ਵੱਡੀ ਕਾਰਵਾਈ ਕਰਦੇ ਹੋਏ ਉਹਨਾਂ ਨੇ ਉਹਨਾਂ ਦੋਨਾਂ ਮਾਂ-ਬਾਪ ਨੂੰ ਜਿਹੜਾ ਕੀ ਹੈ ਗ੍ਰਿਫਤਾਰ ਕੀਤਾ ਤੇ ਉਹਨਾਂ ਤੇ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ। ਸੋ ਦੋਸਤੋ, ਇਹ ਸੀ ਅੱਜ ਸ਼ਾਮ ਦੀ ਅਪਡੇਟ, ਤੇ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ ਅਸੀਂ ਤੁਹਾਡੇ ਜਲਦੀ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਦੇਵੋ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ aone punjabi tv। ਸਤਿ ਸ਼੍ਰੀ ਅਕਾਲ।